ਓਏ ਆ ਵੀ ਚਾਈਨਾ ਮੇਡ ਬਿੱਲੀ। ਉਹ ਏਕਮ ਚੋਰ ਦਾ ਘਰ ਇਹੀ ਆ?
ਇਹੀ ਆ।
ਜਾ ਮੇਰਾ ਪੁੱਤ, ਬੁਲਾ ਕੇ ਲਿਆ ਉਹਨੂੰ।
ਨਾਸ਼ਾ ਟਰੈਕਟਰ ਖੜਾ। ਮੈਂ ਹੀ ਏਕਮ ਚੋਰ ਆ, ਚੋਰੀ ਵੀ ਕਰੀਦੀ ਆ ਤੇ ਡਾਕੇ ਵੀ ਮਾਰੀਦੇ ਆ।
ਡਾਕੇ ਤੂੰ ਮਾਮਾ ਕੁੱਕੜ ਤੇ ਮਾਰਦਾ? ਘੋੜੇ ਤੇ ਤੇਰੇ ਤੋਂ ਬੈਠਿਆ ਨਹੀਂ ਜਾਣਾਗਾ।
ਉਹ ਦੋ ਲੱਤਾਂ ਵਾਲੀ ਕੋਰ ਕਰ ਲਈ। ਜਦੋਂ ਮੈਂ ਕਹਿ ਦਿੱਤਾ ਏਕਮ ਚੋਰ ਮੈਂ ਆ, ਤੇ ਤੂੰ ਕੰਮ ਦੱਸ ਕੀ ਆ?
ਜਾ ਏਕਮ ਚੋਰ ਨੂੰ ਬੁਲਾ ਕੇ ਲਿਆ। ਉਹ
ਚਮਕਾਦੜ ਦੇ ਮਾਮੇ, ਮੈਂ ਕਹੀ ਜਾਂਦਾ ਮੈਂ ਹੀ ਏਕਮ ਚੋਰ, ਤੇਰੇ ਖਾਨੇ ਚ ਨਹੀਂ ਪੈਂਦੀ ਗੱਲ।
ਨਾ ਹੁਣ ਕੰਪਨੀ ਚੋਰ ਇਹੋ ਜਿਹੇ ਬਣਾਉਣ ਲੱਗ ਪਈ, ਨਿੱਕੇ ਨਿੱਕੇ। ਚਾਈਨਾ ਮੇਡ ਆ?
ਬਈ ਮੈਂ ਮੇਡ ਇਨ ਇੰਡੀਆ ਆ।
ਅੱਛਾ, ਮੇਡ ਇਨ ਇੰਡੀਆ। ਆਹੋ, ਇਹਦੇ ਵਿੱਚ ਤਾਂ ਹੁੰਦਾ ਵੀ ਜਿਵੇਂ ਸੜਕਾਂ ਦੇ ਉੱਤੇ ਹੇਰਾ ਫੇਰੀ ਹੋ ਜਾਂਦੀ ਆ ਵੀ ਮਾੜਾ ਮੋਟਾ ਘਪਲਾ ਹੋ ਗਿਆ ਹੋਣਾ।
ਤੂੰ ਤਮੀਜ਼ ਨਾਲ ਗੱਲ ਕਰ ਲਾ।
ਉਹ ਤਮੀਜ਼ ਨਾਲ ਹੀ ਗੱਲ ਕਰੀ ਜਾਂਦਾ ਭਰਾਵਾ। ਤੂੰ ਯਾਰ ਏਕਮ ਚੋਰ ਨੂੰ ਬੁਲਾ। ਜੇ ਤੂੰ ਏਕਮ ਚੋਰ ਆ ਤੇ ਫਿਰ ਮੇਰੇ ਨਾਲ ਸਿੱਧੀ ਸੌਦਾ ਕਰ, ਮੇਰੇ ਨਾਲ ਗੱਲ ਖਤਮ ਬਸ।
ਕੰਮ ਕੀ ਐ ਇਹ ਤਾਂ ਦੱਸ ਦੇ।
ਚੋਰੀ ਕਰਵਾਉਣੀ ਆ।
ਚੋਰੀ ਮੈਂ ਕਰ ਲੂੰਗਾ, ਪਰ ਮੇਰੀ ਇੱਕ ਸ਼ਰਤ ਆ।
ਦੱਸ।
ਬਈ ਪੈਸੇ ਅੱਧੇ ਅੱਧੇ ਲੱਗਣਗੇ।
ਹੁਣ ਨੋਟ ਪਾੜ ਕੇ ਦੇਊਂਗਾ ਤੈਨੂੰ?
ਮੇਰਾ ਕਹਿਣ ਦਾ ਮਤਲਬ ਆ, ਜੇ 1 ਲੱਖ ਰੁਪਏ ਹੋਇਆ ਤਾਂ 50,000 ਤੇਰੇ, 50,000 ਮੇਰੇ। ਹਾਂ।
ਉਹ ਰਹਿਣ ਦੇ ਭਰਾਵਾ, ਮੈਂ ਤਾਂ ਤੈਨੂੰ ਸਾਰੀ ਦੇਣ ਨੂੰ ਫਿਰਦਾ।
ਸਾਰੇ?
ਜਿੰਨੇ ਪੈਸੇ ਹੋਏ ਤੇਰੇ।
ਦੱਸ ਕਿੱਥੇ ਜਾਣਾ?
ਦੇਖ, ਚੋਰੀ ਕਰਨ ਜਾਏਗਾ?
ਹਾਂ।
ਕੁੱਤਾ ਨਾ ਹੋਊਗਾ ਉੱਥੇ, ਮੇਰੀ ਗਰੰਟੀ ਆ। ਕੈਮਰੇ ਬੰਦ ਹੋਣਗੇ, ਮੇਰੀ ਗਰੰਟੀ ਆ।
ਸੱਚੀ?
ਸੋਨਾ ਕਿੱਥੇ ਪਿਆ, ਪੈਸਾ ਕਿੱਥੇ ਪਿਆ, ਇਹ ਮੈਂ ਦੱਸੂਗਾ, ਮੇਰੀ ਗਰੰਟੀ ਆ।
ਸੱਚੀ?
ਤੂੰ ਬਸ ਕੱਲੀ ਚੋਰੀ ਕਰਨੀ ਆ।
ਬਾਈ ਹੁਣੀ ਚੱਲਣਾ।
ਉਹ ਗੱਲ ਤਾਂ ਸੁਣ ਲਾ।
ਚੋਰੀ ਤੂੰ ਕਰਵਾਉਣੀ ਕਿੱਥੇ ਆ?
ਆਪਦੇ ਘਰੇ।
ਉਹ ਭਰਾ, ਮੈਂ ਚੋਰ ਆ, ਪਾਗਲਾਂ ਦਾ ਡਾਕਟਰ ਨੀਗਾ। ਪਾਗਲਾਂ ਦਾ ਹਸਪਤਾਲ ਤਾਂ ਦੂਜੀ ਗਲੀ 'ਚ ਆ, ਉੱਥੇ ਜਾ ਵੜਾ। ਕਿੱਥੇ ਤੂੰ ਆ ਗਿਆ ਮੇਰੇ ਕੋਲ?
ਉਹ ਮੈਨੂੰ ਵੀ ਪਤਾ ਪਾਗਲਾਂ ਦਾ ਹਸਪਤਾਲ ਦੂਜੀ ਗਲੀ 'ਚ ਹੈ। ਉਹ ਮੈਂ ਤੇਰੇ ਕੋਲ ਆਇਆ ਭਰਾਵਾ, ਚੋਰੀ ਕਰਵਾਉਣੀ ਆ ਆਪਦੇ ਘਰੇ।
ਓ ਯਾਰ ਤੂੰ ਪਾਗਲ ਆ, ਚੋਰੀ ਆਪਦੇ ਘਰੇ ਕਾਹਤੋਂ ਕਰਵਾਉਣ ਨੂੰ ਫਿਰਦਾ ਤੂੰ?
ਉਹ ਯਾਰ ਮੈਂ ਲਿਆਂਦਾ ਪਿਸਤੌਲ ਨਵਾਂ, ਲੋਕ ਆਂਦੇ ਆ ਵੀ ਤੂੰ ਠੱਗੀ ਖਾ ਗਿਆ। ਮੈਂ ਕਿਹਾ ਆਪਾਂ ਚੋਰ ਸੱਦਦੇ ਆ, ਉਹ ਤੇ ਗੋਲੀ ਮਾਰ ਕੇ ਵੇਖ ਲਾਂਗੇ, ਜੇ ਮਰ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਨਕਲੀ ਆ, ਮੋੜ ਆਵਾਂਗੇ ਅਗਲੇ ਨੂੰ।
ਰਹਿਣ ਦੇ ਭਰਾ, ਚਲਾ ਜਾ ਇੱਥੋਂ।
ਕਿਉਂ?
ਤੂੰ ਤਾਂ ਮੈਨੂੰ ਮਰਵਾਉਣ ਨੂੰ ਫਿਰਦਾ।
ਉਹ ਨਹੀਂ, ਉਹ ਤੈਨੂੰ ਪੈਸੇ ਵੀ ਬਣਨਗੇ, ਉਲਟਾ ਲੱਖ ਰੁਪਈਆ ਵੀ ਦੇਊ ਤੈਨੂੰ।
ਮੈਨੂੰ ਨਹੀਂ ਚਾਹੀਦਾ, ਚਲਾ ਜਾ ਇੱਥੋਂ, ਚਲਾ ਜਾ।
ਉਹ ਭਰਾਵਾ, ਤੇਰੀ ਘਰ ਵਾਲੀ ਮੌਜ ਕਰੂਗੀ,
ਓ ਯਾਰ ਜਦੋਂ ਮੈਂ ਹੀ ਮਰ ਗਿਆ, ਉਹ ਰੰਡੀ ਹੋ ਜੂ, ਉਹ ਕੀ ਮੌਜ ਕਰੂਗੀ?
ਨਵੇਂ ਕੱਪੜੇ ਪਾਊਗੀ। ਉਹ ਤੂੰ ਸਾਰੀ ਜ਼ਿੰਦਗੀ 'ਚ ਆਪਦੀ ਘਰ ਵਾਲੀ ਨੂੰ ਐਸ਼ ਨਹੀਂ ਕਰਾਈ ਹੋਣੀ, ਤੇਰੇ ਮਰਨ ਪਿੱਛੋਂ ਵੇਖੀ ਐਸ਼ ਕਰਦੀ।
ਤੂੰ ਚਲਾ ਜਾ ਇੱਥੋਂ। ਹੁਣ ਮੇਰੀ ਲਾਸ਼ ਉਹਨੂੰ ਐਚ ਕਰਵਾਉਣਗੇ, ਤੂੰ ਚਲਾ ਜਾ, ਚਲਾ ਜਾ ਇੱਥੋਂ।
ਤੂੰ ਨਹੀਂ ਚਾਹੁੰਦਾ ਵੀ ਤੇਰੇ ਜਵਾਕ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਣ?
ਉਹ ਪ੍ਰਾਈਵੇਟ ਸਕੂਲ ਨੂੰ ਤੂੰ ਜਾਣਾ ਕਿ ਨਹੀਂ?
ਉਹ ਤੂੰ